ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡੀ ਕਰ ਦਿੱਤੀ ਕਿ ਪਰ 31 ਉਹਦੇ ਬਜਟ ਸੈਸ਼ਨ ਤੱਕ ਪਾਰਲੀਮੈਂਟ ਨੂੰ ਉਹਨਾਂ ਨੇ ਉਠਾ ਹੀ ਦਿੱਤਾ। ਕਹਿਣੀ ਚਾਹੁੰਦਾ ਕਿ ਪ੍ਰਧਾਨ ਮੰਤਰੀ ਔਰ ਹੋਮ ਮਿਨਿਸਟਰ, ਜਿਨ੍ਹਾਂ ਪ੍ਰਧਾਨ ਮੰਤਰੀ ਦਾ ਮੈਂ ਇਸ ਕਰਕੇ ਨਾਂ ਲਿਆ ਕਿ ਉਹਨਾਂ ਨੂੰ ਇਹਨੂੰ ਮਿਨਿਸਟਰੀ ਤੋਂ ਡ੍ਰੌਪ ਕਰਨਾ ਚਾਹੀਦਾ ਜਾਂ ਅਮਿਤ ਸ਼ਾਹ ਅਖਲਾਕੀ ਜਿਹੜਾ ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਅਸਤੀਫਾ ਦੇ ਕੇ ਜੋ ਤੋਹੀਨ ਕੀਤੀ ਆ ਸੰਵਿਧਾਨ ਦੇ ਨਿਰਮਾਤਾ ਦੀ, ਉਹਦੀ ਮਾਫੀ ਓਪਨ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ। ਜਿਹੜੀ ਉਹਦੀ ਸ਼ਬਦਾਵਲੀ ਸੀ ਕਿ "ਅੰਬੇਡਕਰ ਅੰਬੇਡਕਰ कहते हो, इतना भगवान का नाम ले लो।" ਭਾਈ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਡੈਮੋਕ੍ਰੇਸੀ ਖੜ੍ਹੀ ਕੀਤੀ, ਜਿਨ੍ਹਾਂ ਨੇ ਦੇਸ਼ ਨੂੰ ਪਾਰਲੀਮੈਂਟ ਦਿੱਤੀ, ਜਿਨ੍ਹਾਂ ਨੇ ਦੇਸ਼ ਦੇ ਮੌਲਿਕ ਅਧਿਕਾਰ ਬਣਾਏ, ਫੰਡਾਮੈਂਟਲ ਰਾਈਟਸ ਦਿੱਤੇ, ਅੱਜ ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਖਤਮ ਕਰ ਰਹੇ। ਤੇ ਹਿੰਦੁਸਤਾਨ ਦੀ ਕਿਸਮਤ ਚੰਗੀ ਹੈ, ਜਿਹੜੇ ਕਹਿੰਦੇ ਸੀ ਕਿ ਅਬ ਕੀ ਬਾਰ 400 ਪਾਰ, ਤੇ ਇਹਨਾਂ ਕੋਲ ਮੈਜੋਰਟੀ ਨਹੀਂ ਹੈ, ਨਹੀਂ ਤੇ ਹਿੰਦੁਸਤਾਨ ਦਾ ਸੰਵਿਧਾਨ ਤਹਿਸ ਨਹਿਸ ਕਰ ਦਿੰਦੇ। ਕੀਤੀ। ਔਰ ਪੰਜਾਬ ਦੇ ਵਿੱਚ ਅੱਜ ਜਿਹੜੀ ਗੁੰਡਾਇਜ਼ਮ ਚੱਲ ਰਿਹਾ, ਜਿਹੜੇ ਰੈਡੀਕਲਸ ਆ ਕੇ ਪੁਲਿਸ ਸਟੇਸ਼ਨਾਂ ਦੇ ਉੱਤੇ ਬੰਬ ਸੁੱਟ ਰਹੇ ਨੇ ਔਰ ਪੰਜਾਬ ਦੇ ਡੀਜੀਪੀ ਜਾਂ ਜਿਹੜੇ ਐਸਐਸਪੀ ਨੇ, ਉਹ ਕਹਿੰਦੇ ਅਸੀਂ ਚੌਕੀਆਂ ਬੰਦ ਕਰ ਦਿੱਤੀਆਂ। ਮੇਰਾ ਖਿਆਲ ਹੈ ਕਿ ਇਹ ਪਹਿਲੀ ਵਾਰੀ ਹੋਈ ਗੱਲ ਕਿ ਇਹ ਕਹਿਣਾ ਕਿ ਹਾਂ ਪਟਾਕਾ ਚੱਲਿਆ ਸੀ, ਕਮਾਲ ਹੋ ਗਈ ਆ ਕਿ ਪਿੰਡ ਸਾਰਾ ਬਾਹਰ ਆ ਜਾਂਦਾ ਤੇ ਕਹਿੰਦੇ ਕਿ ਨਾਲ ਕਹਿੰਦੇ ਕਿ ਅਸੀਂ ਇਨਕੁਆਇਰੀ ਕਰ ਰਹੇ, ਜਾਂ ਤਾਂ ਬਿਲਕੁਲ ਡਿਨਾਈ ਕਰ ਦੇਣ।
ਇਹ ਸਹਿਮ ਦੀ ਜਿਹੜੀ ਪੋਲਿਟਿਕਸ ਆ, ਡਰਾਉਣ ਦੀ ਜਿਹੜੀ ਆ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਕਿ ਆਪਣੇ ਬਾਹਰ ਆਓ, ਵੇਖੋ ਪੰਜਾਬ 'ਚ ਕੀ ਹੋ ਰਿਹਾ। ਅੰਦਰ ਬੈਠ ਕੇ ਜਾਂ ਮੀਟਿੰਗਸ ਕਰਕੇ ਇਹ ਪੰਜਾਬ ਨਹੀਂ ਸਾਂਭਿਆ ਜਾਣਾ। ਬੜੀ ਮੁਸ਼ਕਲ ਉਸ ਦੌਰ 'ਚੋਂ ਅਸੀਂ ਨਿਕਲੇ ਹਾਂ, ਦੁਬਾਰਾ ਉਸ ਦੌਰ 'ਚ ਪੰਜਾਬ ਨਹੀਂ ਜਾਣਾ ਚਾਹੀਦਾ। ਔਰ ਅਖਲਾਕੀ ਜ਼ਿੰਮੇਵਾਰੀ ਜਿਹੜੀ ਆ, ਉਹ ਡੀਜੀਪੀ ਪੰਜਾਬ ਦੀ ਔਰ ਮੁੱਖ ਮੰਤਰੀ ਦੀ ਬਣਦੀ ਹੈ। ਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿਹੜੀ ਮੇਨ ਅੱਜ ਸਾਡਾ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਸਰਕੂਲਰ ਆਇਆ ਕਿ ਸਾਰੇ ਐਮਪੀ ਔਰ ਡਿਸਟ੍ਰਿਕਟ ਕਾਂਗਰਸ ਕਮੇਟੀਆਂ ਤੇ ਉਹਨਾਂ ਦੇ ਨਾਲ ਹੀ ਜਿਹੜੇ ਸਾਡੇ ਸੀਡਬਲਯੂਸੀ ਦੇ ਮੈਂਬਰ ਨੇ, ਜਨਰਲ ਸੈਕਟਰੀਜ਼ ਨੇ ਆਲ ਇੰਡੀਆ ਕਾਂਗਰਸ ਕਮੇਟੀ ਦੇ, ਕਿ ਜੋ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਕਨਸਟੀਟਿਊਸ਼ਨ ਬਣਾ ਕੇ ਦਿੱਤਾ, ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ, ਉਹਨਾਂ ਦੇ ਅਗੇਂਸਟ ਜਾਂ ਉਹਨਾਂ ਦੇ ਜਿਹੜੀ ਵਿਰੁੱਧ ਟਿੱਪਣੀ ਕੀਤੀ ਗਈ ਔਰ ਜੋ ਹਿੰਦੁਸਤਾਨ ਦੇ ਹੋਮ ਮਿਨਿਸਟਰ ਦੀ ਬਾਡੀ ਲੈਂਗੁਏਜ ਸੀਗੀ ਰਾਜ ਸਭਾ ਦੇ ਵਿੱਚ, ਇਹ ਕਹਿਣਾ ਕਿ "ਅੰਬੇਡਕਰ, ਅੰਬੇਡਕਰ, ਅੰਬੇਡਕਰ, इतना नाम लेते हो आप, भगवान का नाम लो तो आपको सात जन्म का स्वर्ग मिलेगा।" 2 ਦਿਨ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਕਨਸਟੀਟਿਊਸ਼ਨ ਦੇ ਉੱਪਰ ਬਹਿਸ ਹੋਈ। ਉੱਥੇ 2 ਦਿਨਾਂ ਦੇ ਵਿੱਚ ਕਈ ਵਾਰ ਬਾਬਾ ਸਾਹਿਬ ਦਾ ਨਾਂ ਆਇਆ ਤੇ ਉਹਨਾਂ ਨੂੰ ਨਿਰਮਾਤਾ ਕਿਹਾ ਗਿਆ ਦੇਸ਼ ਦਾ। ਤੇ ਉਹਨਾਂ ਨੇ ਜੋ ਦੇਸ਼ ਦੀ ਕਨਸਟੀਟਿਊਸ਼ਨ ਲਈ ਜੋ ਕੰਮ ਕੀਤੇ, ਜੋ ਗਰੀਬ ਵਰਗ ਲਈ ਕੀਤੇ, ਐਸਸੀ ਐਸਟੀ ਲਈ ਜੋ ਕਾਨੂੰਨ ਬਣਾਏ, ਕਿ ਜਿਸ ਬੰਦੇ ਨੇ ਇੰਨਾ ਕੁਝ ਕੀਤਾ ਹੋਵੇ ਤੇ ਉਹਨੂੰ ਫੇਰ ਇਹੋ ਜਿਹੀ ਲੈਂਗੁਏਜ ਬੋਲਣੀ, ਇਹਦੇ 'ਚ ਉੱਥੇ ਪਾਰਲੀਮੈਂਟ 'ਚ ਵੀ ਅਸੀਂ ਵਿਰੋਧ ਕੀਤਾ ਔਰ ਪ੍ਰਧਾਨ ਮੰਤਰੀ ਸਾਹਿਬ ਨੇ ਇੱਕ ਵਾਰੀ ਉਹਦੇ ਤੇ ਸਟੇਟਮੈਂਟ ਨਹੀਂ ਦਿੱਤੀ। ਉਹਦੇ ਅਗੇਂਸਟ ਜਾ ਕੇ ਉਲਟਾ ਹੋਮ ਮਿਨਿਸਟਰ ਨੂੰ ਡਿਫੈਂਡ ਕੀਤਾ। ਔਰ ਮੇਰਾ ਖਿਆਲ ਹੈ ਕਿ ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਸਪੀਕਰ ਸਾਹਿਬ ਆਉਂਦੇ ਹੀ ਅੱਧੇ ਸੈਕਿੰਡ ਦੇ ਵਿੱਚ ਹੀ ਪਾਰਲੀਮੈਂਟ ਜਿਹੜੀ ਐਡਜਰਨ ਕਰ ਦਿੰਦੇ ਸੀ। 2 ਦਿਨ ਉਹਨਾਂ ਨੇ ਐਵੇਂ ਕੀਤਾ, ਤੀਜੇ ਦਿਨ ਉਹਨਾਂ ਨੇ ਸਾਈਨ ਡੀ ਕਰ ਦਿੱਤੀ ਕਿ ਪਰ ਇਹ 31 ਉਹਦੇ ਬਜਟ ਸੈਸ਼ਨ ਤੱਕ ਪਾਰਲੀਮੈਂਟ ਨੂੰ ਉਹਨਾਂ ਨੇ ਉਠਾ ਹੀ ਦਿੱਤਾ। ਤੇ ਉਹਦੇ ਬਾਅਦ ਜਦੋਂ ਅਸੀਂ ਪੰਜਾਬ ਜਿਹੜੇ ਐਮਪੀ ਸੀ ਸਾਰੇ, ਸਾਰੀਆਂ ਪਾਰਟੀਆਂ ਦੇ, ਇੱਕ ਪਾਰਟੀ ਨਹੀਂ, ਜਿੰਨੇ ਅਲਾਇੰਸ ਸੀਗੇ, ਉਹਨਾਂ ਨੇ ਸਾਰਿਆਂ ਨੇ ਉੱਥੇ ਧਰਨਾ ਦਿੱਤਾ ਔਰ ਨਾਲ ਹੀ ਉੱਥੋਂ ਚੱਲੇ ਤੇ ਉਹਦੇ ਸਾਹਮਣੇ ਜਦੋਂ ਆਏ ਤੇ ਇਹਨਾਂ ਨੇ ਬੀਜੇਪੀ ਦੇ ਐਮਪੀ ਜਿਹੜੇ ਸੀ, ਮੇਰੇ ਖਿਆਲ ਹੈ ਕਿ ਫਸਟ ਟਾਈਮ ਹੋਇਆ ਪੂਰੀ ਹਿੰਦੁਸਤਾਨ ਦੀ ਹਿਸਟਰੀ ਵਿੱਚ ਵਿਧਾਨ ਸਭਾ ਜਾਂ ਪਾਰਲੀਮੈਂਟ 'ਚ ਇਹ ਕਦੀ ਨਹੀਂ ਸੀ ਹੋਇਆ ਕਿ ਜਿਹੜੀ ਰੂਲਿੰਗ ਪਾਰਟੀ ਆ, ਉਹ ਖੜੀ ਹੋ ਕੇ ਆਪੋਜੀਸ਼ਨ ਨੂੰ ਰੋਕੇ ਤੇ ਉਹ ਨੈਰੇਟਿਵ ਚੇਂਜ ਕਰਨ ਲਈ ਇੱਕ ਉਹਨਾਂ ਦਾ ਕੋਈ ਐਮਪੀ ਜਿਹੜਾ ਸੀ ਆਪਣੇ ਆਪ ਡਿੱਗ ਗਿਆ ਜਾਂ ਕੀ ਹੋਇਆ, ਉਹ ਉਲਟਾ ਉਹਦਾ ਨਾਂ ਜਿਹੜਾ ਰਾਹੁਲ ਗਾਂਧੀ ਤੇ ਲਾ ਦਿੱਤਾ ਗਿਆ। ਅਸੀਂ ਡਿਮਾਂਡ ਕੀਤੀ ਸੀ ਕਿ ਸੀਸੀਟੀਵੀ ਫੁਟੇਜ ਲੈ ਕੇ ਆਓ ਤੇ ਪਤਾ ਲੱਗੇ ਕਿ ਕਿਹਨੇ ਉਹਨਾਂ ਨੂੰ ਡੇਗਿਆ ਜਾਂ ਕਿਹਨੇ ਸੱਟ ਲਾਈ ਆ। ਇਹ ਚੀਜ਼ਾਂ ਸਾਰੀਆਂ ਨੇ, ਪਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਪ੍ਰਧਾਨ ਮੰਤਰੀ ਔਰ ਹੋਮ ਮਿਨਿਸਟਰ, ਜਿਨ੍ਹਾਂ ਪ੍ਰਧਾਨ ਮੰਤਰੀ ਦਾ ਮੈਂ ਇਸ ਕਰਕੇ ਨਾਂ ਲਿਆ ਕਿ ਉਹਨਾਂ ਨੂੰ ਇਹਨੂੰ ਮਿਨਿਸਟਰੀ ਤੋਂ ਡ੍ਰੌਪ ਕਰਨਾ ਚਾਹੀਦਾ ਜਾਂ ਅਮਿਤ ਸ਼ਾਹ ਅਖਲਾਕੀ ਜਿਹੜਾ ਉਹਦਾ ਫਰਜ਼ ਬਣਦਾ ਕਿ ਉਹ ਆਪਣੇ ਅਸਤੀਫਾ ਦੇ ਕੇ ਜੋ ਤੋਹੀਨ ਕੀਤੀ ਆ ਸੰਵਿਧਾਨ ਦੇ ਨਿਰਮਾਤਾ ਦੀ, ਉਹਦੀ ਮਾਫੀ ਓਪਨ ਜਨਤਕ ਤੌਰ ਤੇ ਮੰਗਣੀ ਚਾਹੀਦੀ ਹੈ ਔਰ ਪ੍ਰਧਾਨ ਮੰਤਰੀ ਨੂੰ ਜੇ ਅਸਤੀਫਾ ਨਹੀਂ ਦਿੰਦੇ ਤੇ ਉਹਨੂੰ ਡ੍ਰੌਪ ਕਰਕੇ ਮਿਨਿਸਟਰੀ ਚੋਂ ਇਹਦਾ ਦੇਣਾ ਚਾਹੀਦਾ ਕਿ ਅਸੀਂ ਹਿੰਦੁਸਤਾਨ ਨੂੰ ਇੱਕ ਜਿਹੜੀ ਸੈਕੂਲਰ ਸਟੇਟ ਆ, ਡੈਮੋਕ੍ਰੈਟਿਕ ਕੰਟਰੀ ਆ, ਉਹਦੇ ਵਿੱਚ ਇਹੋ ਜਿਹੀ ਕੋਈ ਈਰਖਾ ਵਾਲੀ ਗੱਲ ਨਹੀਂ ਕੀਤੀ ਜਾਏਗੀ।
ਹੋਮ ਮਿਨਿਸਟਰ ਦੀ
ਇਹੋ ਹੀ ਹੈ ਕਿ ਜਿਹੜੀ ਉਹਦੀ ਸ਼ਬਦਾਵਲੀ ਸੀ ਕਿ "ਅੰਬੇਡਕਰ, ਅੰਬੇਡਕਰ कहते हो, इतना भगवान का नाम ले लो।" ਭਾਈ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਜਿਨ੍ਹਾਂ ਨੇ ਡੈਮੋਕ੍ਰੇਸੀ ਖੜੀ ਕੀਤੀ, ਜਿਨ੍ਹਾਂ ਨੇ ਦੇਸ਼ ਨੂੰ ਪਾਰਲੀਮੈਂਟ ਦਿੱਤੀ, ਜਿਨ੍ਹਾਂ ਨੇ ਦੇਸ਼ ਦੇ ਮੌਲਿਕ ਅਧਿਕਾਰ ਬਣਾਏ, ਫੰਡਾਮੈਂਟਲ ਰਾਈਟਸ ਦਿੱਤੇ, ਅੱਜ ਉਹਨਾਂ ਸਾਰਿਆਂ ਨੂੰ ਹੌਲੀ ਹੌਲੀ ਖਤਮ ਕਰ ਰਹੇ ਤੇ ਹਿੰਦੁਸਤਾਨ ਦੀ ਕਿਸਮਤ ਚੰਗੀ ਹੈ, ਜਿਹੜੇ ਕਹਿੰਦੇ ਸੀ ਕਿ ਅਬ ਕੀ ਬਾਰ 400 ਪਾਰ, ਤੇ ਇਹਨਾਂ ਕੋਲ ਮੈਜੋਰਟੀ ਨਹੀਂ ਹੈ, ਨਹੀਂ ਤੇ ਹਿੰਦੁਸਤਾਨ ਦਾ ਸੰਵਿਧਾਨ ਤਹਿਸ ਨਹਿਸ ਕਰ ਦਿੰਦੇ ਔਰ ਹਿੰਦੁਸਤਾਨ ਨੂੰ ਦੁਨੀਆ ਦੇ ਵਿੱਚ ਖੜੇ ਹੋਣ ਲਈ ਜਗ੍ਹਾ ਨਹੀਂ ਸੀ ਮਿਲਣੀ।
ਰੀਸੈਂਟਲੀ ਹੋਏ ਚੁਣਾਵਾਂ ਦੇ ਵਿੱਚ
ਜਿਹੜੀ ਬੀਜੇਪੀ ਵਿੱਚ ਕੋਈ ਬਹੁਤਾ ਫਰਕ ਨਹੀਂ, ਇਹ ਦੋਵੇਂ ਇੱਕੋ ਹੀ ਡਿਕਟੇਟਰਸ਼ਿਪ ਵਾਲੇ ਤਰੀਕੇ ਤੇ ਚੱਲਦੀਆਂ ਔਰ ਜੋ ਕੀਤੀ ਔਰ ਪੰਜਾਬ ਦੇ ਵਿੱਚ ਅੱਜ ਜਿਹੜੀ ਗੁੰਡਾਇਜ਼ਮ ਚੱਲ ਰਿਹਾ, ਜਿਹੜੇ ਰੈਡੀਕਲਸ ਆ ਕੇ ਪੁਲਿਸ ਸਟੇਸ਼ਨਾਂ ਦੇ ਉੱਤੇ ਬੰਬ ਸੁੱਟ ਰਹੇ ਨੇ ਔਰ ਪੰਜਾਬ ਦੇ ਡੀਜੀਪੀ ਜਾਂ ਜਿਹੜੇ ਐਸਐਸਪੀ ਨੇ, ਉਹ ਕਹਿੰਦੇ ਅਸੀਂ ਚੌਕੀਆਂ ਬੰਦ ਕਰ ਦਿੱਤੀਆਂ। ਮੇਰਾ ਖਿਆਲ ਹੈ ਕਿ ਇਹ ਪਹਿਲੀ ਵਾਰੀ ਹੋਈ ਗੱਲ ਕਿ ਇਹ ਕਹਿਣਾ ਕਿ ਹਾਂ ਪਟਾਕਾ ਚੱਲਿਆ ਸੀ, ਕਮਾਲ ਹੋ ਗਈ ਆ ਕਿ ਪਿੰਡ ਸਾਰਾ ਬਾਹਰ ਆ ਜਾਂਦਾ ਤੇ ਕਹਿੰਦੇ ਕਿ ਨਾਲ ਕਹਿੰਦੇ ਕਿ ਅਸੀਂ ਇਨਕੁਆਇਰੀ ਕਰ ਰਹੇ, ਜਾਂ ਤਾਂ ਬਿਲਕੁਲ ਡਿਨਾਈ ਕਰ ਦੇਣ ਕਿ ਬਿਲਕੁਲ ਉੱਥੇ ਨਹੀਂ ਚੱਲਿਆ, ਤੇ ਫਿਰ ਉਹਦੇ ਅਗੇਂਸਟ ਉਹਦੇ ਆ ਰਹੀ ਹੈ ਜ਼ਿੰਮੇਵਾਰੀ ਕਿ ਅਸੀਂ ਚਲਾਈਆਂ ਨੇ। ਔਰ ਜੋ ਉਹਨਾਂ ਨੇ ਕਿਹਾ ਉਹਦੇ ਤੇ ਪੰਜਾਬ ਪੁਲਿਸ ਜਿਹੜੀ ਆ ਅਮਲ ਕਰ ਰਹੀ ਆ। ਉਹਨਾਂ ਨੇ ਕਿਹਾ ਅਸੀਂ ਤੁਹਾਡੀ ਪੁਲਿਸ ਚੌਕੀਆਂ ਕਰਾਂਗੇ। ਉਹਨਾਂ ਪੁਲਿਸ ਚੌਕੀਆਂ, ਪੁਲਿਸ ਸਟੇਸ਼ਨਾਂ ਦੇ ਏਡੀਆਂ ਏਡੀਆਂ ਉੱਚੀਆਂ ਦੀਵਾਰਾਂ ਕਰਤੀਆਂ। ਉੱਚੀ ਦੀਵਾਰ ਤੇ ਕਰਨੀ ਲੋਕਾਂ ਦੀ ਸਿਕਿਉਰਿਟੀ ਦੀ, ਉਹ ਤੇ ਆਪਾਂ ਜ਼ਿੰਮੇਵਾਰੀ ਤੋਂ ਭੱਜ ਗਏ ਆ ਤੇ ਪੁਲਿਸ ਸਟੇਸ਼ਨ ਜਿਹੜੇ ਆ, ਉਹਨਾਂ ਦੀਆਂ ਦੀਵਾਰਾਂ ਉੱਚੀਆਂ ਕਰਕੇ ਕਿ ਇਹਦੇ ਉੱਪਰੋਂ ਦੀ ਕੋਈ ਬੰਬ ਨਾ ਆ ਜੇ, ਇਹਦੇ ਕੋਈ, ਉਹਦੇ ਚ ਮੈਂ ਇਹਨਾਂ ਨੂੰ ਕਹਿਣਾ ਕਿ ਪੁਲਿਸ ਸਟੇਸ਼ਨਾਂ ਦੀ ਜਿਹੜੀ ਆ ਉਹ ਦੀਵਾਰਾਂ ਉੱਚੀਆਂ ਕਰਨ ਦੀ ਬਜਾਏ ਉਹਨਾਂ ਦਾ ਮਨੋਬਲ ਉੱਚਾ ਕਰੋ ਕਿ ਤਾਂ ਕਿ ਉਹ ਪੰਜਾਬ 'ਚ ਸ਼ਾਂਤੀ ਬਹਾਲ ਕਰ ਸਕਣ। ਇਹ ਸਹਿਮ ਦੀ ਜਿਹੜੀ ਪੋਲਿਟਿਕਸ ਆ, ਡਰਾਉਣ ਦੀ ਜਿਹੜੀ ਆ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਕਹਿਣਾ ਕਿ ਆਪਣੇ ਬਾਹਰ ਆਓ, ਵੇਖੋ ਪੰਜਾਬ 'ਚ ਕੀ ਹੋ ਰਿਹਾ। ਅੰਦਰ ਬੈਠ ਕੇ ਜਾਂ ਮੀਟਿੰਗਸ ਕਰਕੇ ਇਹ ਪੰਜਾਬ ਨਹੀਂ ਸਾਂਭਿਆ ਜਾਣਾ। ਬੜੀ ਮੁਸ਼ਕਲ ਉਸ ਦੌਰ 'ਚੋਂ ਅਸੀਂ ਨਿਕਲੇ ਹਾਂ, ਦੁਬਾਰਾ ਉਸ ਦੌਰ 'ਚ ਪੰਜਾਬ ਨਹੀਂ ਜਾਣਾ ਚਾਹੀਦਾ। ਔਰ ਅਖਲਾਕੀ ਜ਼ਿੰਮੇਵਾਰੀ ਜਿਹੜੀ ਆ, ਉਹ ਡੀਜੀਪੀ ਪੰਜਾਬ ਦੀ ਔਰ ਮੁੱਖ ਮੰਤਰੀ ਦੀ ਬਣਦੀ ਹੈ ਕਿ ਪੁਲਿਸ ਸਟੇਸ਼ਨਾਂ ਦੀ ਕੰਧਾਂ ਉੱਚੀਆਂ ਕਰਨ ਦੀ ਬਜਾਏ, ਸਿਕਿਉਰਿਟੀ ਉਹਨਾਂ ਦੀ ਵਧਾਉਣ ਦੀ ਬਜਾਏ, ਇਹ ਜਿਹੜੇ ਪੰਜਾਬ ਦੇ ਲੋਕ ਨੇ, ਇੰਡਸਟਰੀਅਲਿਸਟ ਨੇ, ਸ਼ਹਿਰੀ ਨੇ, ਪੇਂਡੂ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਸਿਕਿਉਰਿਟੀ ਦੀ ਦੀਵਾਰ ਉੱਚੀ ਕਰੋ ਕਿ ਉਹਨਾਂ ਦੇ ਵਿੱਚ ਜਜ਼ਬਾ ਪੈਦਾ ਕਰੋ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਆ, ਪੰਜਾਬ ਪੁਲਿਸ ਤੁਹਾਡੇ ਨਾਲ ਆ, ਨਾ ਕਿ ਉਹਨਾਂ ਨੂੰ ਪੈਨਿਕ ਕਰੋ ਕਿ ਉਹ ਹੋਰ ਡਰਨ ਤੇ ਅੰਦਰ ਵੜਨ।
ਪੂਰੇ ਪੰਜਾਬ 'ਚ
ਦਾ ਤੇ ਮੇਰੇ ਖਿਆਲ ਹੈ ਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਚੱਲ ਰਿਹਾ, ਮੈਂ ਚਾਹੁੰਦਾ ਕਿ ਜਿਹੜੀ ਖੇਤਰੀ ਪਾਰਟੀ ਹੁੰਦੀ ਆ, ਰੀਜਨਲ ਪਾਰਟੀ ਹੁੰਦੀ ਆ, ਉਹ ਬਚਣੀ ਚਾਹੀਦੀ ਆ। ਪਰ ਜਿਸ ਤਰੀਕੇ ਦੇ ਨਾਲ ਜਥੇਦਾਰ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਦੇ ਉੱਪਰ ਉਹਨਾਂ ਨੇ ਇਲਜ਼ਾਮ ਲਾਏ ਨੇ ਤੇ ਜੋ ਉਸ ਵੇਲੇ ਪੰਜ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨ ਨੇ ਜੋ ਫੈਸਲਾ ਕੀਤਾ ਸੀ, ਉਹਨੂੰ ਅੱਜ ਤੱਕ ਲਾਗੂ ਨਹੀਂ ਕੀਤਾ। ਅਕਾਲੀ ਦਲ ਤੇ ਇੱਕ ਕਿਸਮ ਦਾ ਹਾਸ਼ੀਏ ਤੇ ਆ ਗਿਆ ਔਰ ਜੋ ਸਾਰੀਆਂ ਚੀਜ਼ਾਂ ਮੰਨ ਲਈਆਂ ਤੇ ਫਿਰ ਜੋ ਹਾਈ ਕੋਰਟ ਦੇ ਵਿੱਚ ਕੇਸ ਪਏ ਨੇ ਤੇ ਇਹਨਾਂ ਨੇ ਕਿਹਾ ਬੇਅਦਬੀ, ਉਹਨੇ ਕਿਹਾ ਹਾਂਜੀ, ਉਹਨਾਂ ਕਿਹਾ ਜੀ ਗੋਲੀ ਚੱਲੀ, ਹਾਂਜੀ। ਇਹ ਪੰਜਾਬ ਗਵਰਨਮੈਂਟ ਨੂੰ, ਭਗਵੰਤ ਮਾਨ ਨੂੰ ਇਹਦਾ ਸੋ ਮੋਟੋ ਲੈ ਕੇ ਇਹ ਜਿਹੜੀ ਰਿਕਾਰਡਿੰਗ ਹਾਈ ਕੋਰਟ 'ਚ ਪੇਸ਼ ਕਰਕੇ ਜਿਹੜੇ ਅਸਲ ਦੋਸ਼ੀ ਨੇ ਬਰਗਾੜੀ ਦੇ ਜਾਂ ਬਹਿਬਲ ਕਲਾਂ ਦੇ ਔਰ ਕੋਟਕਪੂਰੇ ਦੇ, ਉਹਨਾਂ ਨੇ ਜਦੋਂ ਆਪਣਾ ਕਬੂਲ ਕਰ ਲਿਆ ਤੇ ਹੁਣ ਉੱਥੇ ਜਾ ਕੇ ਇਹਨਾਂ ਨੂੰ ਸਜ਼ਾਵਾਂ ਦਿਵਾਉਣੀ ਚਾਹੀਦੀ।
ਪੰਜਾਬ 'ਚ ਕਿਸਾਨ
ਇੱਕ ਚੀਜ਼ ਮੈਂ ਕਹਿਣੀ ਚਾਹੁੰਦਾ ਕਿ ਰਾਜੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਸ਼ੁਰੂ ਕੀਤਾ, ਉਹਨਾਂ ਦੀ ਜਾਨ ਬੜੀ ਬਚਾਉਣੀ ਜ਼ਰੂਰੀ ਹੈ। ਉਹਨਾਂ ਨੂੰ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਹ ਅੰਨ੍ਹੀ ਬੋਲੀ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ, ਇਹ ਅੰਨ੍ਹੇ ਵੀ ਨੇ ਤੇ ਬੋਲੇ ਵੀ ਨੇ, ਇਹ ਨਾ ਦੇਖਦੇ ਨੇ ਨਾ ਸੁਣਦੇ ਨੇ। ਉਹਨਾਂ ਨੂੰ ਹੋਰ ਤਰੀਕੇ ਦੇ ਨਾਲ ਸੰਘਰਸ਼ ਜਿਹੜਾ ਉਹਨੂੰ ਲੈ ਕੇ ਅੱਗੇ ਚੱਲਣਾ ਚਾਹੀਦਾ। ਔਰ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦੀ ਕਿਸਾਨੀ ਜਿਹੜੀ ਆ, ਇਹ ਉਹ ਖਤਮ ਹੋ ਰਹੀ ਆ। ਔਰ ਇਹ ਸਰਕਾਰ ਜਿਹੜੀ ਤੁਸੀਂ ਪੁਰਾਣੀ ਇਹਨਾਂ ਦੀ ਪੜ੍ਹੋ, ਆਰਐਸਐਸ ਵਾਲਿਆਂ ਦੀ ਕਿਤਾਬ, ਉਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਬਿਜ਼ਨਸ ਹੈ ਤਿੰਨ ਚਾਰ ਹੱਥਾਂ 'ਚ ਹੋਣਾ ਚਾਹੀਦਾ। ਉਹਦੇ ਤੇ ਬੀਜੇਪੀ ਜਿਹੜੀ ਹੈ ਪੂਰਾ ਅਮਲ ਕਰ ਰਹੀ ਹੈ ਔਰ ਦੋ ਤਿੰਨ ਘਰਾਂ ਨੂੰ ਪੂਰਾ ਹਿੰਦੁਸਤਾਨ ਦਾ ਬਿਜ਼ਨਸ ਦੇ ਕੇ ਬਾਕੀ ਸਾਰੇ ਹਿੰਦੁਸਤਾਨ ਨੂੰ ਖਤਮ ਕਰਨਾ ਚਾਹੁੰਦੀ।